ਅਸੀਂ ਦੇਖਿਆ ਪਖਾਨੇ 'ਚ ਵੀ, ਇਹ ਬਾਹਰ ਅੰਦਰ ਵੀ ਜੰਗਲ ਪਾਣੀ ਵੀ ਬਾਹਰ ਹੀ ਜਾਂਦੀ ਆ। ਇਹਨੂੰ ਕਿਸੇ ਨੇ ਇੱਥੇ ਲੈਟਰਿੰਗ ਵੀ ਨਹੀਂ ਬਣਾ ਕੇ ਦਿੱਤੀ। ਇਹਨੂੰ ਮਾਤਾ ਨੂੰ ਪੈਨਸ਼ਨ ਮਿਲਦੀ ਆ?
ਗੁਜ਼ਰ ਗੁਜ਼ਾਰਾ ਇਦਾਂ ਹੀ ਆ, ਭਰਜਾਈ ਆ ਸਾਡੀ, ਰੋਟੀ ਦਿੰਦੀ ਨਹੀਂ।
ਅੱਛਾ, ਪੈਨਸ਼ਨ ਰੁਕੀ ਆ? ਕਿਹੜੀ ਗੱਲੋਂ? ਲੋਕਾਂ ਕੋਲੋਂ ਕਹਿੰਦੀ ਮੈਂ ਪੈਸੇ ਚੁੱਕ ਚੁੱਕ ਕੇ ਖਾਧੇ ਆ, ਉਹਨਾਂ ਦੀ ਬਦ ਦੁਆ ਲੱਗੂਗੀ ਮੈਨੂੰ। ਮਾਤਾ, ਕੌਣ ਸਾਂਭਦਾ ਤੈਨੂੰ?
ਮੈਨੂੰ ਕਿਹਨੇ ਸਾਂਭਣਾ, ਮੋਇਆਂ ਨੇ।
ਤੇਰੇ ਬੱਚੇ ਕਿੱਥੇ ਆ?
ਬਾਊ ਜੀ, ਅੰਨ੍ਹਿਆਂ ਦੇ ਗਾੜੀ ਰੋਣਾ ਕੀ ਆ? ਅੰਨ੍ਹਿਆਂ ਦੇ ਗਾੜੀ ਰੋਣਾ ਤੇ ਕਹਿੰਦੇ ਕੀ ਖਾਵਾਂ? ਕੋਈ ਨਹੀਂ ਹੋਇਆ।
ਹੋਰ ਇੱਕ ਇੱਥੇ ਨੌਜਵਾਨ ਆਏ ਆ। ਵੀਰੇ, ਇਹ ਮਾਤਾ ਦੇ ਹਾਲਾਤ ਵੇਖ ਕੇ ਕਦੀ ਕੋਈ ਪਿੰਡ ਵਾਲਾ, ਕੋਈ ਸੰਸਥਾ ਵਾਲਾ ਤਰਸ ਨਹੀਂ ਕਰਦਾ ਇਹਦੇ ਮਾਤਾ? ਨਹੀਂ, ਇਹਦਾ ਪਿੰਡ ਕਿਹੜਾ ਵਾ ਮਾਤਾ ਦਾ?
ਪਤਾ ਨਹੀਂ ਸਾਨੂੰ ਤੇ ਅਜੇ ਤੱਕ ਪਿੰਡ। ਲੁਧਿਆਣੇ ਹੀ, ਮੈਨੂੰ ਲੁਧਿਆਣੇ ਦੇ ਲਾਗੇ।
ਫਿਰ ਉਸ ਤੋਂ ਬਾਅਦ ਕੋਈ ਨਹੀਂ ਇੱਥੇ ਆਇਆ?
ਕੋਈ ਭੈਣ ਭਰਾ ਹੈ ਨਹੀਂ ਗੇ, ਦੋਨੋਂ ਭੈਣਾਂ ਸੀ।
ਤੇ ਜੇ ਮੰਨ ਲਓ ਵੀ ਇਹਨਾਂ ਨੂੰ ਕੋਈ ਸੰਸਥਾ ਲੈ ਜੇ ਤਾਂ ਕੋਈ ਤੁਸੀਂ ਚਾਹੁੰਦੇ ਹੋ ਕੋਈ ਸੰਸਥਾ ਲੈ ਜੇ ਇਹਨਾਂ ਨੂੰ?
ਜੇ ਮਹਾਰਾਜ ਚੁਣੀ ਚੁਣੀ, ਬਾਊ ਜੀ, ਜੇ ਚੁਣੀ ਮੇਰੇ ਤੇ ਬਾਬਾ ਜੀ ਦੀ ਬਾਜੀ ਮਹਾਰਾਜ ਦੀ, ਉਹ ਵੀ ਲੈ ਕੇ ਖੋਹ ਗਏ ਮਹਾਰਾਜ। ਤੇ ਜੇ ਪਾਣੀ ਨਹੀਂ ਦੇ ਕੇ ਗਏ ਘੁੱਟ ਪੀਣ ਵਾਸਤੇ, ਤੇ ਮੈਨੂੰ ਗੁੱਸੇ ਹੋਣੀ ਆ।
ਤੇ ਤੇਰੀ ਕੁੜੀ ਕਿੱਥੇ ਆ? ਤੂੰ ਕਹਿੰਦੀ ਆ ਕਿ ਮੇਰੀ ਕੁੜੀ ਹੈਗੀ ਆ।
ਓ।
ਇਹ ਹੁਣ ਇੱਥੇ ਮੈਂ ਦੇਖਿਆ ਖੁੱਲ੍ਹੇ 'ਚ ਪਖਾਨਾ ਕਰਦੇ ਆ।
ਹਾਂਜੀ, ਹਾਂਜੀ।
ਹੈ ਨਾ? ਇਹ ਹੁਣ ਤੁਸੀਂ ਆਪ ਦੇਖੋ ਇਹਨਾਂ ਨੂੰ, ਇਹ ਮੇਰੇ ਖਿਆਲ ਡੰਡੇ ਦੀ ਮਦਦ ਨਾਲ। ਕਦੀ ਸਿਵਾਏ ਪੰਚਾਇਤ ਨੇ ਇਸ ਮਾਤਾ ਨੂੰ ਵੋਟਾਂ ਤੋਂ ਬਿਨਾਂ ਕਿਸੇ ਨੇ ਯਾਦ ਕੀਤਾ ਹੋਵੇ?
ਮੇਰੀ ਅੱਖਾਂ ਦਾ ਵੀ ਇਲਾਜ ਦੱਸ ਦਿਓ ਬਾਊ ਜੀ। ਮੇਰਾ ਪੁੱਤ ਕੱਲਾ ਕੱਲਾ ਵਾ, ਉਹ ਵੀ ਇਹਦਾ ਵੱਡੀ ਦਾ ਚਿੱਟਾ ਦਾ ਮੁੰਡਾ ਵਾ।
ਮਾਤਾ ਕਹਿੰਦੀ 6-7 ਮਹੀਨੇ ਹੋ ਗਏ ਆ, ਪੈਨਸ਼ਨ ਨਹੀਂ ਮਿਲੀ। ਅੱਛਾ, ਕੋਈ ਬਿਮਾਰੀ ਤੇ ਨਹੀਂ ਹੈਗੀ?
ਨਾ, ਨਾ, ਉਹ ਮਹਾਰਾਜ।
ਤੇ ਹੁਣ ਰੋਟੀ ਕੌਣ ਦਿੰਦਾ ਤੈਨੂੰ ਰੋਟੀ?
ਆ ਵੇਖੋ, ਆ ਵਾ, ਆ ਮੇਰੀ ਵੱਡੀ ਦਿੰਦੀ ਆ।
ਸੋ ਇਹ ਬਜ਼ੁਰਗ ਮਾਤਾ ਵਾ, ਮਾਤਾ ਨੂੰ ਰੱਬ ਨੇ ਬੱਚਿਆਂ ਦੀ ਦਾਤ ਨਹੀਂ ਦਿੱਤੀ। ਘਰ ਵਾਲਾ ਕਹਿੰਦੀ ਆ ਕਿ ਮੇਰਾ ਟਰੱਕ ਚਲਾਉਂਦਾ ਸੀਗਾ, ਨਸ਼ੇ ਕਰਦਾ ਸੀ, ਕੁਝ ਸਾਲ ਪਹਿਲਾਂ ਉਹਦੀ ਵੀ ਮੌਤ ਹੋ ਗਈ ਆ। ਸਾਨੂੰ ਕਿਸੇ ਨੇ ਦੱਸਿਆ ਕਿ ਮਾਤਾ ਬਜ਼ੁਰਗ ਕੱਲੀ ਰਹਿੰਦੀ ਆ, ਅੱਖਾਂ ਤੋਂ ਦਿਸਦਾ ਨਹੀਂਗਾ, ਘਰ ਦੀ ਹਾਲਤ ਬਹੁਤ ਮਾੜੀ ਆ। ਘਰ ਦਾ ਹਾਲਤ ਇਦਾਂ ਦੀ ਆ ਕਿ ਜਿਵੇਂ ਕੋਈ ਨਾ ਬੰਦਾ ਜੰਗਲ 'ਚ ਰਹਿੰਦਾ। ਆ ਵਿਹੜੇ ਦੇ ਵਿੱਚ ਘਾਹ ਉੱਗਿਆ ਵਾ। ਆ ਇੱਧਰ ਜਰਾ ਝਾਤੀ ਮਰਾਓ, ਆ ਵਿਹੜੇ ਦੇ ਵਿੱਚ ਸਾਰੇ ਜਿਹੜੀ ਆ ਨਾ, ਆ ਵਿਹੜੇ ਦੇ ਵਿੱਚ ਆਹ ਦੇਖੋ, ਇੱਧਰ ਪਿੱਪਲ ਬੋਹੜ ਉੱਗੇ ਆ। ਇੱਧਰ ਸਾਰਾ ਜਿਹੜਾ ਇੱਕ ਮੇਰੇ ਖਿਆਲ ਆ ਨਿੰਬੂਆਂ ਦਾ ਬੂਟਾ ਕਿ ਸ਼ਾਇਦ ਗਲਗਲ ਦਾ ਬੂਟਾ। ਤੇ ਆਹ ਤੁਸੀਂ ਦੇਖੋ ਕਿ ਇੱਥੇ ਉਹ ਮਾਤਾ ਦਾ ਗੁਸਲਖਾਨਾ ਵਾ, ਪਰ ਇੱਥੇ ਆਹ ਗੁਸਲਖਾਨਾ ਵਾ, ਇਹਦੇ ਵਿੱਚ ਕੋਈ ਪਾਣੀ ਦਾ, ਕਿਸੇ ਭਾਂਡੇ ਦਾ ਇੰਤਜ਼ਾਮ ਨਹੀਂ ਹੈ। ਇੱਧਰ ਤੁਸੀਂ ਦੇਖ ਸਕਦੇ ਹੋ, ਆਹ ਪਾਣੀ ਦੀ ਟੂਟੀ ਲੱਗੀ ਹੋਈ ਆ, ਇਹ ਚੱਲ ਰਹੀ ਆ।
ਤੇ ਕਿਸੇ ਨੂੰ ਪਤਾ ਨਹੀਂ ਆ ਕਿ ਪਾਣੀ ਦੀ ਕੀ ਕਦਰ ਆ। ਮਾਤਾ ਨੂੰ ਤਾਂ ਪਤਾ ਨਹੀਂ ਲੱਗਦਾ ਵਿਚਾਰੀ ਨੂੰ ਕਿ ਕਦੋਂ ਇਹ ਪਾਣੀ ਆਇਆ, ਕਦੋਂ ਚੱਲ ਗਿਆ। ਆਹ ਘਰ ਆ, ਆਹ ਘਰ ਦਾ ਗੇਟ ਆ, ਇੱਥੇ ਗੇਟ ਆ, ਇਹਨੂੰ ਕਹਿੰਦੇ ਜਿਉਂਦਾ ਨਰਕ ਆ। ਆਹ ਇੱਕ ਲੈਟਰਨ ਆ, ਆਪਾਂ ਦਿਖਾ ਨਹੀਂ ਸਕਦੇ ਤੁਹਾਨੂੰ। ਆਹ ਖੁੱਲ੍ਹੇ ਦੇ ਵਿੱਚ ਮਾਤਾ ਪਖਾਨਾ ਕਰਦੀ ਆ। ਇੱਥੇ ਇਹ ਪਖਾਨਾ ਕਦੋਂ ਦਾ ਕੀਤਾ ਹੋਇਆ, ਕਿਸੇ ਨੂੰ ਕੋਈ ਪਤਾ ਨਹੀਂ ਆ। ਸੋ ਬਹੁਤ ਹੀ ਦਰਦਨਾਕ ਹਾਲਾਤ ਆ, ਪਰ ਇੰਨੀ ਕੁ ਇੱਕ ਗੱਲ, ਥੋੜ੍ਹਾ ਥੱਲੇ ਗੱਲ, ਇੰਨੀ ਕੁ ਇੱਕ ਗੱਲ ਜਿਹੜੀ ਆ ਉਹ ਹੈਗੀ ਆ ਦੇਖਣ ਯੋਗ ਕਿ ਇੱਥੇ ਪਰਿਵਾਰ ਨੂੰ ਜਿਹੜਾ ਕੋਈ ਲਾਗੇ ਪਰਿਵਾਰ ਰਹਿੰਦੇ ਆ, ਇਸ ਮਾਤਾ ਨੂੰ ਰੋਟੀ ਪਾਣੀ ਦਿੰਦੇ ਆ। ਸੋ ਇਹ ਜਿਹੜੇ ਸਭ ਤੋਂ ਚੰਗੀ ਇਹ ਕਿਸਮਤ ਆ ਮਾਤਾ ਦੀ ਕਿ ਇਹਨੂੰ ਪ੍ਰਸ਼ਾਦਾ ਪਾਣੀ ਮਿਲਦਾ। ਸੋ ਇਹ ਭੈਣ ਆ ਜਿਹੜੀ, ਭੈਣ ਜੀ ਖੜ੍ਹੇ ਹੋ, ਇਹ ਭੈਣ ਆ ਜਿਹੜੀ, ਇਹ ਇਸ ਬਜ਼ੁਰਗ ਮਾਂ ਨੂੰ ਸਾਂਭਦੀ ਆ। ਬਜ਼ੁਰਗ ਮਾਤਾ ਦੇ ਹਾਲਾਤ ਤੁਸੀਂ ਦੇਖ ਲਏ ਆ। ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਦਰਸ਼ਨ ਕੌਰ ਜੀ।
ਇਹ ਕਿਹੜਾ ਪਿੰਡ ਵਾ ਇਹ?
ਪਿੰਡ ਲੀਲ ਖੁਰਦ ਜੀ।
ਹਾਂਜੀ?
ਪਿੰਡ ਲੀਲ ਖੁਰਦ।
ਇਹ ਲੀਲ ਖੁਰਦ ਪਿੰਡ ਆ, ਹਲਕਾ ਬਟਾਲਾ ਦੇ। ਬਹੁਤ ਸਾਰੇ ਬਜ਼ੁਰਗ ਨੇ ਇਦਾਂ ਦੇ ਪੰਜਾਬ ਦੇ ਵਿੱਚ, ਦੁਨੀਆ ਦੇ ਵਿੱਚ, ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ। ਕਈ ਇਸ ਮਾਤਾ ਨਾਲੋਂ ਵੀ ਬਦਤਰ ਹਾਲਤ ਦੇ ਵਿੱਚ ਨੇ, ਜਿਨ੍ਹਾਂ ਨੂੰ ਰੋਟੀ ਵੀ ਕਿਤੇ ਦੋ ਵਕਤ ਦੀ ਨਸੀਬ ਨਹੀਂ ਹੁੰਦੀ ਤੇ ਕਈਆਂ ਨੂੰ ਤਾਂ ਮੰਗ ਕੇ ਖਾਣਾ ਪੈਂਦਾ। ਪਰ ਇਹ ਭੈਣ ਜਿਹੜੀ ਆ, ਇਹ ਬਹੁਤ ਧੰਨਤਾ ਦੀ ਪਾਤਰ ਆ ਕਿ ਜਿਹੜੀ ਇਸ ਬਜ਼ੁਰਗ ਮਾਂ ਨੂੰ ਸਾਂਭਦੀ ਆ। ਨਹੀਂ ਤੇ ਅੱਜ ਕੱਲ੍ਹ ਸਕੀਆਂ ਨੂੰਹਾਂ ਆਪਣੀਆਂ ਸੱਸਾਂ ਨੂੰ ਨਹੀਂ ਸਾਂਭਦੀਆਂ, ਧੀਆਂ ਆਪਣੀਆਂ ਮਾਵਾਂ ਨੂੰ ਨਹੀਂ ਸਾਂਭਦੀਆਂ, ਪੁੱਤ ਆਪਣੀਆਂ ਮਾਵਾਂ ਨੂੰ ਨਹੀਂ ਸਾਂਭਦੇ। ਪਰ ਇਹ ਭੈਣ, ਭੈਣੇ, ਕਦੋਂ ਦਾ ਜਿਹੜੀ ਇਹ ਬਜ਼ੁਰਗ ਮਾਤਾ ਇਦਾਂ ਦੀ ਇਕੱਲੀ ਰਹਿ ਰਹੀ ਆ ਤੇ ਇਹਦੇ ਹਾਲਾਤ ਕਿਵੇਂ ਦੇ ਆ?
ਰਹਿੰਦੀ ਤੇ ਸ਼ੁਰੂ ਤੋਂ ਰਹੀ ਜੇ ਇਕੱਲੀ। ਤੇ ਮਤਲਬ ਜਦੋਂ ਅਸੀਂ ਜ਼ਿਆਦਾ ਢਿੱਲੇ ਮੱਠੇ ਹੋ ਜਾਂਦੇ, ਉਦੋਂ ਅਸੀਂ ਆਪਣੇ ਕੋਲ ਖੜਦੇ ਇਹਨਾਂ ਨੂੰ। ਤੇ ਰਹਿੰਦੇ ਇਹਨਾਂ ਨੇ ਦੋ ਚਾਰ ਦਿਨ ਜਦੋਂ ਢਿੱਲੇ ਹੁੰਦੇ, ਉਦੋਂ ਹੀ ਰਹਿਣਾ ਵਾ। ਆਉਣਾ ਇਹਨਾਂ ਨੇ ਆਪਣੇ ਘਰ ਹੀ ਆ।
ਇਹਨਾਂ ਦੇ ਘਰ ਵਾਲਿਆਂ ਦੀ ਕਦੋਂ ਦੀ ਮੌਤ ਹੋਈ ਹੈ?
ਉਹਨੂੰ ਹੋ ਗਏ ਜੇ 7 ਕੁ ਸਾਲ।
ਉਹ ਕੀ ਕੰਮ ਕਰਦੇ ਸੀ?
ਡਰਾਈਵਰ ਸੀ, ਟਰੱਕ ਡਰਾਈਵਰ ਬੰਬੀ।
ਅੱਛਾ, ਉਹ ਜਿਹੜੇ ਸੀਗੇ ਉਹ, ਇਹਨਾਂ ਦਾ ਘਰ ਬੱਚਾ ਕੋਈ ਨਹੀਂ ਹੈ?
ਹਾਂਜੀ, ਬੱਚਾ ਕੋਈ ਨਹੀਂ। 2 ਕੁ ਸਾਲ ਹੀ ਆਉਂਦੇ ਹੁੰਦੇ ਸੀ, ਹਫ਼ਤਾ 10 ਦਿਨ।
ਇਹ ਜਿਹੜੇ ਇਹਨਾਂ ਦੇ ਘਰ ਵਾਲੇ ਸੀ?
ਹਾਂਜੀ।
ਅੱਛਾ।
ਹਫ਼ਤੇ ਤੋਂ ਵੱਧ, 10 ਦਿਨ ਤੋਂ ਵੱਧ ਨਹੀਂ ਕਦੀ ਆਏ।
ਤੇ ਫਿਰ ਉਹ ਖਰਚਾ ਪੱਠਾ ਵੀ ਭੇਜਦੇ ਸੀ ਇਹਨੂੰ ਕਿ ਨਹੀਂ ਮਾਤਾ ਨੂੰ?
ਮਾੜਾ ਮੋਟਾ ਹੀ ਆਪ ਹੀ ਖਾ ਛੱਡਦੇ ਸੀ।
ਅੱਛਾ।
ਹਾਂਜੀ। ਖਰਚਾ ਨਹੀਂ ਨਾ ਦਿੰਦੇ ਦਿੰਦੇ, ਘਰ ਦਾ ਕੋਈ ਹਾਲਤ ਕੋਈ ਚੰਗੀ ਨਾ ਹੁੰਦੀ। ਹਾਂਜੀ, ਖਰਚਾ ਘੱਟ ਹੀ ਦਿੰਦੇ ਸੀ।
ਹੁਣ ਇਹ ਮਾਤਾ ਦਾ ਜੀਵਨ ਪੱਧਰ, ਥੋੜ੍ਹਾ ਕੈਮਰਾ ਥੱਲੇ ਕਰ ਲਾ। ਹੁਣ ਇਹ ਮਾਤਾ ਦਾ ਜਿਹੜਾ ਜੀਵਨ ਪੱਧਰ ਕਿਵੇਂ ਦਾ ਵਾ, ਇਹਦਾ ਕੌਣ ਆਸਰਾ ਵਾ? ਇਹਦਾ ਜਿਹੜਾ ਵਾ, ਅਸੀਂ ਦੇਖਿਆ ਪਖਾਨੇ 'ਚ ਵੀ, ਇਹ ਬਾਹਰ ਅੰਦਰ ਵੀ ਜੰਗਲ ਪਾਣੀ ਵੀ ਬਾਹਰ ਹੀ ਜਾਂਦੀ ਆ। ਇਹਨੂੰ ਕਿਸੇ ਨੇ ਇੱਥੇ ਲੈਟਰਿੰਗ ਵੀ ਨਹੀਂ ਬਣਾ ਕੇ ਦਿੱਤੀ।
ਇਹ ਦੱਸ।
ਲੈਟਰਿੰਗ ਤੇ ਪਹਿਲਾਂ ਬਣੀ ਸੀ ਜੇ, ਤੇ ਜਦੋਂ ਇਹਨਾਂ ਨੇ ਆਪ ਹੀ ਨਹੀਂ ਸਹੀ ਰਹਿਣ ਦਿੱਤੀ।
ਹਾਂਜੀ।
ਤੁਹਾਨੂੰ ਦੱਸਿਆ, ਇਹ ਲੈਟਰਿੰਗ ਜਿਹੜੀ ਨਾ ਬਣੀ ਸੀ ਇਦਾਂ ਦੀ ਜੇ। ਹਾਂ। ਖਸਰਾ ਜਦੋਂ ਹੋ ਗਈ ਤੇ ਨਾ ਉੱਤੇ ਕਿਸੇ ਨੇ ਮਿਹਨਤ ਕੀਤੀ ਤੇ ਨਾ।
ਮੇਰੇ ਖਿਆਲ ਉਸ ਲੈਟਰਨ ਦੇ ਪਖਾਨੇ ਦੇ ਉੱਤੇ ਛੱਤ ਨਹੀਂ ਪਾਈ ਕਿਸੇ।
ਹਾਂਜੀ, ਨਹੀਂ ਪਾਈ।
ਤੇ ਇਦਾਂ ਹੀ ਲਾ ਕੇ ਛੱਡ ਗਏ। ਇਹ ਪੰਚਾਇਤ ਨੇ ਬਣਾਈ ਕਿ ਜਾਂ ਕਿਸੇ ਨੇ ਬਣਾ ਕੇ ਦਿੱਤੀ ਹੈ?
ਬਣੀ ਪੰਚਾਇਤ ਦੀ ਹੈ ਮੇਰੇ ਖਿਆਲ 'ਚ, ਹਾਂਜੀ, ਪੰਚਾਇਤ ਦੀ ਬਣੀ, ਹਾਂਜੀ।
ਅੱਛਾ, ਇਹਨੂੰ ਮਾਤਾ ਨੂੰ ਪੈਨਸ਼ਨ ਮਿਲਦੀ ਹੈ?
ਪੈਨਸ਼ਨ ਤੇ ਮਿਲਦੀ ਜੇ, ਪਰ ਇਹਦੀ ਪੈਨਸ਼ਨ ਮੈਨੂੰ ਨਹੀਂ ਪਤਾ ਵੀ ਮਿਲਦੀ ਹੈ ਕਿ ਨਹੀਂ। ਇਹ ਦੂਜੇ ਟੱਬਰ ਦੇ ਨਾਲ ਲੈਂਦੀ ਸੀ। ਹਾਂਜੀ, ਮੈਂ ਨਹੀਂ ਕਦੀ ਪੈਨਸ਼ਨ ਵਰਤੀ ਦੀ।
ਨਹੀਂ, ਉੱਦਾਂ ਮਿਲਦੀ ਹੈ ਇਹਨੂੰ ਪੈਨਸ਼ਨ ਮਿਲਦੀ ਹੈ ਉੱਦਾਂ?
ਪੈਨਸ਼ਨ ਇਹਦੀ ਆਉਂਦੀ ਜੇ, ਪਰ ਆਈ ਨਹੀਂ ਜੇ, ਹੁਣ ਕਿੰਨਾ ਚਿਰ ਹੋ ਗਿਆ ਜੀ।
ਸੋ ਇਹ ਭੈਣ ਕਹਿੰਦੀ ਆ ਕਿ ਇਹ ਜਿਹੜੀ ਆ, ਇਹ ਭੈਣ ਦੱਸਦੀ ਆ ਕਿ ਇਹਨੂੰ ਪੈਨਸ਼ਨ ਮਿਲਦੀ ਆ ਜਾਂ ਨਹੀਂ ਮਿਲਦੀ, ਇਹਦੇ ਬਾਰੇ ਕੁਝ ਪੱਕਾ ਨਹੀਂ ਪਤਾ। ਉਹ ਸੋ ਹੋਰ ਵੀ ਇੱਥੇ ਪਿੰਡ ਦੇ ਸੱਜਣ ਇੱਥੇ ਹੈਗੇ ਆ। ਇੱਧਰ ਆ ਜਾਓ ਭਾਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਭਾਜੀ, ਇਹ ਮਾਤਾ ਦਾ ਜਿਹੜਾ ਗੁਜ਼ਰ ਗੁਜ਼ਾਰਾ ਕਿਵੇਂ ਹੁੰਦਾ ਵਾ?
ਗੁਜ਼ਰ ਗੁਜ਼ਾਰਾ ਇਦਾਂ ਹੀ ਆ, ਭਰਜਾਈ ਆ ਸਾਡੀ ਰੋਟੀ ਦਿੰਦੀ ਨੀ।
ਅੱਛਾ, ਤੇ ਇਹ ਮਾਤਾ ਨੂੰ ਪੈਨਸ਼ਨ ਮਿਲਦੀ ਆ? ਕਿਉਂਕਿ ਇਹ ਤੇ ਵਿਚਾਰੀ ਇੱਕ ਤੇ ਵਿਧਵਾ ਵਾ, ਦੂਸਰਾ ਬੇਸਹਾਰਾ, ਤੀਸਰਾ ਅੱਖਾਂ ਤੋਂ ਅੰਨ੍ਹੀ ਆ।
ਇਹ ਤਾਂ ਹੁਣ ਪੈਨਸ਼ਨ ਤੇ ਮਿਲਦੀ ਨਹੀਂ, ਇਹ ਪੈਨਸ਼ਨ ਰੁਕੀ ਹੋਈ ਇਹਦੀ।
ਪੈਨਸ਼ਨ ਰੁਕੀ ਆ? ਕਿਹੜੀ ਗੱਲੋਂ?
ਮੈਂ ਕਿਹਾ ਆਧਾਰ ਕਾਰਡ ਤੋਂ।
ਆਧਾਰ ਕਾਰਡ ਤੋਂ। ਕਦੀ ਪਿੰਡ ਦੇ ਸਰਪੰਚ ਨੇ ਜਾਂ ਕਦੀ ਕਿਸੇ ਨੇ ਇਹ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਇਹਨਾਂ ਗੱਲ ਕੀਤੀ ਫੋਨ ਤੇ। ਹਾਂ। ਇਹਨਾਂ ਕਿਹਾ ਵੀ ਉਹਦਾ ਮਤਲਬ ਆਧਾਰ ਕਾਰਡ ਬਣਵਾ ਦੇ, ਕਹਿੰਦੇ ਬਣਵਾ ਦੇਣੇ ਦੁਬਾਰਾ। ਮਤਲਬ ਇਹਦੀ ਪੈਨਸ਼ਨ ਆਉਂਦੀ ਰਵੇ, ਮਤਲਬ ਜੇ ਇਹਦੇ ਪੈਸੇ ਰੁਕੇ ਆ, ਚਲੋ ਮਿਲ ਜਾਣ।
ਤੁਸੀਂ ਇੱਕ ਨਾ ਆਧਾਰ ਕਾਰਡ ਦੇ ਨਾਲ ਇੱਕ ਫੋਨ ਨੰਬਰ ਲਿੰਕ ਹੁੰਦਾ, ਉਹ ਤੁਸੀਂ ਆਪਣਾ ਫੋਨ ਨੰਬਰ ਲਿੰਕ ਕਰਾ ਦਿਓ, ਤਾਂ ਹੀ ਅੱਗੇ ਸਾਰਾ ਕਾਰੋਬਾਰ ਜਿਹੜਾ ਅੱਜ ਕੱਲ੍ਹ ਬੈਂਕਾਂ ਦਾ ਚੱਲਦਾ।
ਚਲੋ ਉਹ ਤੇ ਹੁਣ ਇਹ ਗੱਲ ਕਰਨਗੇ ਨਾ ਭਰਜਾਈ ਸਾਡੀ, ਮਤਲਬ ਕਿ ਆਧਾਰ ਕਾਰਡ ਬਣੂਗਾ ਤੇ ਫੇਰ ਹੀ ਲਿੰਕ ਹੋ ਸਕਦਾ।
ਹੋਰ ਇੱਕ ਇੱਥੇ ਨੌਜਵਾਨ ਆਏ ਆ। ਵੀਰੇ, ਇਹ ਮਾਤਾ ਦੇ ਹਾਲਾਤ ਵੇਖ ਕੇ ਕਦੀ ਕੋਈ ਪਿੰਡ ਵਾਲਾ, ਕੋਈ ਸੰਸਥਾ ਵਾਲਾ ਤਰਸ ਨਹੀਂ ਕਰਦਾ ਇਹਦੇ ਮਾਤਾ ਦਾ?
ਨਹੀਂ, ਇੱਥੇ ਮਤਲਬ ਜੇ ਕਿਸੇ ਨੇ ਨਹੀਂ ਕੀਤਾ ਹੈਗਾ, ਬਾਹਰੋਂ ਤੇ ਕੋਈ ਨਹੀਂ ਕਰਦਾ। ਚਲੋ ਲਾਗੇ ਆਂਢੀ ਗੁਆਂਢੀ ਆ, ਜਦੋਂ ਇਹ ਨਹੀਂ ਹੁੰਦੇ ਘਰ ਤੇ ਫਿਰ ਪਾਣੀ, ਰੋਟੀ, ਚਾਹ ਜੋ ਵੀ ਆ, ਚਲੋ ਲਾਗੋਂ ਅਸੀਂ ਆਣ ਕੇ ਤੇ ਦੇ ਦਿੰਨੇ ਆ ਇਹਨਾਂ ਨੂੰ।
ਸੋ ਬੜਾ ਪਰਉਪਕਾਰ ਆ।
ਬਾਰੇ ਬਹੁਤ ਸੇਵਾ ਕਰਨ ਦੇ ਇਹਨਾਂ ਦੀ।
ਸੋ ਇਹ ਵੀ ਵੀਰ, ਕੀ ਨਾਂ ਤੁਹਾਡਾ?
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਕਹਿੰਦਾ ਕਿ ਅਸੀਂ ਰੋਟੀ ਪਾਣੀ ਦੀ ਸੇਵਾ ਕਰਦੇ ਆ, ਬਹੁਤ ਪਰਉਪਕਾਰ ਆ, ਬੜੇ ਚੰਗੇ ਗੁਆਂਢੀ ਆ। ਜੇ ਮਾਤਾ ਦੀ ਕਿਸਮਤ ਨਹੀਂ ਚੰਗੀ ਤੇ ਮਾਤਾ ਦੇ ਗੁਆਂਢੀ ਚੰਗੇ ਆ। ਸੋ ਸਿਆਣੇ ਕਹਿੰਦੇ ਜੇ ਗੁਆਂਢ ਚੰਗਾ ਹੋਵੇ ਨਾ ਤੇ ਸਮਾਂ ਜਿਹੜਾ ਉਹ ਚੰਗਾ ਲੰਘ ਜਾਂਦਾ। ਫਿਰ ਇਹ ਮਾਤਾ ਦਾ ਕੋਈ ਰਿਸ਼ਤੇਦਾਰ, ਭੈਣ ਭਰਾ, ਕੋਈ ਇਹਦੀ ਭੈਣ ਦਾ ਬੱਚਾ, ਕੋਈ ਭਰਾ ਦਾ ਬੱਚਾ, ਕੋਈ ਭਾਣਜਾ, ਕੋਈ ਨਹੀਂ?
ਕੋਈ ਨਹੀਂ ਹੈ, ਕੋਈ ਨਹੀਂ, ਬਸ ਇਹਨਾਂ ਤੋਂ ਇਲਾਵਾ ਕੋਈ ਨਹੀਂ ਹੈਗਾ।
ਨਹੀਂ, ਇਹਦਾ ਪਿੰਡ ਕਿਹੜਾ ਵਾ ਮਾਤਾ ਦਾ?
ਪਤਾ ਨਹੀਂ ਸਾਨੂੰ ਤੇ ਅਜੇ ਤੱਕ ਪਿੰਡ। ਲੁਧਿਆਣੇ ਹੀ ਮੈਨੂੰ, ਲੁਧਿਆਣੇ ਦੇ ਲਾਗੇ ਹੀ। ਪਹਿਲਾਂ ਇਹਨਾਂ ਦੇ ਜਿਹੜੇ ਬਜ਼ੁਰਗ ਹੀ ਪਹਿਲਾਂ ਆਉਂਦੇ ਰਹੇ ਆ, ਕਾਫੀ ਟਾਈਮ ਹੋ ਗਿਆ, ਕਦੀ ਕਦੀ ਚੱਕਰ ਮਾਰਦੇ ਰਹੇ ਆ।
ਇਹਨਾਂ ਦਾ ਪਿੰਡ।
ਇਹ ਦੱਸੋ।
ਅੱਛਾ, ਕਿਹੜਾ ਪਿੰਡ ਦੱਸਿਆ?
ਸ਼ੇਖੂਪੁਰ ਜੇ, ਲੁਧਿਆਣੇ ਲਾਗੇ। ਲੁਧਿਆਣੇ ਲਾਗੇ ਸ਼ੇਖੂਪੁਰ। ਤੇ ਡੈਡੀ ਇਹਨਾਂ ਦੇ ਇਕੱਲੇ ਹੀ, ਉਹਨਾਂ ਦੀ ਡੈਥ ਹੋ ਗਈ।
ਉਹਨਾਂ ਦੀ ਡੈਥ ਹੋ ਗਈ।
ਹਾਂਜੀ। ਹੋਰ ਇਹਦਾ ਉਹਦਾ ਕੋਈ ਭੈਣ ਭਰਾ ਹੈ ਨਹੀਂ ਜੇ, ਦੋਨੋਂ ਭੈਣਾਂ ਸੀ।
ਫਿਰ ਉਸ ਤੋਂ ਬਾਅਦ ਕੋਈ ਨਹੀਂ ਇੱਥੇ ਆਇਆ? ਤੇ ਜੇ ਮੰਨ ਲਓ ਵੀ ਇਹਨਾਂ ਨੂੰ ਕੋਈ ਸੰਸਥਾ ਲੈ ਜੇ, ਤਾਂ ਕੋਈ ਤੁਸੀਂ ਚਾਹੁੰਦੇ ਹੋ ਕੋਈ ਸੰਸਥਾ ਲੈ ਜੇ ਇਹਨਾਂ ਨੂੰ ਕਿ ਇਹਨਾਂ ਦੀ ਸਾਂਭ ਸੰਭਾਲ ਕਰੇ ਕੋਈ?
ਹਾਂ, ਸੰਸਥਾ ਲੈ ਜਾਵੇ ਕਿ ਸਾਂਭ ਸੰਭਾਲ ਕਰ ਸਕੇ। ਹਾਂਜੀ।
ਨਹੀਂ ਖੜਨਾ ਤੇ ਮਤਲਬ ਇਹਨਾਂ ਦਾ ਕੁਝ ਲਾਉਣਾ ਚਾਹੀਦਾ ਵਾ, ਕੋਈ ਖਰਚਾ ਪਾਣੀ, ਚਲੋ।
ਨਹੀਂ, ਵੇਖੋ, ਆਪਾਂ ਖਰਚਾ ਪਾਣੀ ਵੀਰੇ ਲਾ ਦਿੰਦੇ ਆ, ਠੀਕ ਆ। ਇਹ ਹੁਣ ਇੱਥੇ ਮੈਂ ਦੇਖਿਆ ਖੁੱਲ੍ਹੇ 'ਚ ਪਖਾਨਾ ਕਰਦੇ ਆ।
ਹਾਂਜੀ, ਹਾਂਜੀ।
ਹੈ ਨਾ? ਇਹ ਹੁਣ ਤੁਸੀਂ ਆਪ ਦੇਖੋ ਇਹਨਾਂ ਨੂੰ, ਇਹ ਮੇਰੇ ਖਿਆਲ ਡੰਡੇ ਦੀ ਮਦਦ ਨਾਲ ਉੱਥੇ ਜਾ ਕੇ ਕਰਦੇ।
ਨਹੀਂ, ਨਹੀਂ, ਉਹ ਤੇ ਚਲੋ ਗੱਲ ਸਹੀ ਆ, ਕੇਵਲ ਇਹ ਹੁੰਦੇ ਵੀ ਨਹੀਂ ਆ, ਘਰ ਨਹੀਂ ਹੁੰਦੇ, ਚਲੋ ਆਪਣੇ ਰਿਸ਼ਤੇਦਾਰਾਂ ਕੋਲ ਵੀ ਜਾਂਦੇ ਆ ਤੇ ਬਹੁਤ ਸੰਭਾਲ ਕਰਨੀ ਬਹੁਤ ਔਖੀ ਆ। ਚਲੋ
ਜੇ ਸੰਸਥਾਵਾਂ ਵੀ ਲੈ ਜੇ,
ਲੈ ਜੇ ਤੇ ਚਲੋ ਵਧੀਆ, ਚੰਗੀ ਗੱਲ ਹੈ।
ਨਹੀਂ ਤੇ ਇਹਦਾ ਮਤਲਬ ਸਰਕਾਰ ਵੱਲੋਂ ਜੋ ਵੀ ਇਹਦੀ ਪੈਨਸ਼ਨ ਚਾਲੂ ਹੋ ਜੇ।
ਚਲੋ, ਸਰਕਾਰਾਂ ਦੀਆਂ ਬਹੁਤ ਸਾਰੀਆਂ ਆਪਣੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਨੂੰ ਗਰੀਬ ਲੋਕ ਕਿੱਥੇ ਦਿਸਦੇ ਆ? ਤੁਹਾਨੂੰ ਵੀ ਪਤਾ ਕਿ ਜੇ ਸਰਕਾਰ ਨੂੰ ਕੋਈ ਫਿਕਰ ਹੁੰਦੀ, ਪਿੰਡ ਦੀ ਪੰਚਾਇਤ ਵੀ ਸਰਕਾਰ ਹੁੰਦੀ ਆ, ਜੋ ਘਰ ਦੇ ਹਾਲਾਤ ਲੱਗਦੇ ਆ, ਮੈਨੂੰ ਨਹੀਂ ਲੱਗਦਾ ਕਦੀ ਸਿਵਾਏ ਪੰਚਾਇਤ ਨੇ ਇਸ ਮਾਤਾ ਨੂੰ ਵੋਟਾਂ ਤੋਂ ਬਿਨਾਂ ਕਿਸੇ ਨੇ ਯਾਦ ਕੀਤਾ ਹੋਵੇ।
ਨਹੀਂ ਵੇਖਿਆ, ਸਹੀ ਗੱਲ।
ਹੈਂ? ਤੇ ਇਹ ਕਰਕੇ ਜੇ ਪਿੰਡ ਦੀ ਪੰਚਾਇਤ ਨਹੀਂ ਵੇਖਦੀ, ਪਿੰਡ ਵਾਲੇ ਨਹੀਂ ਵੇਖਦੇ, ਹਾਂ, ਤੁਹਾਡੇ ਗੁਆਂਢੀਆਂ ਦਾ ਜਿਹੜਾ ਜ਼ਰੂਰ ਸ਼ਾਬਾਸ਼ ਆ ਕਿ ਤੁਸੀਂ ਇਹ ਮਾਤਾ ਨੂੰ ਵੇਖਦੇ ਹੋ। ਸੋ ਸਾਡੀ ਬੇਨਤੀ ਆ, ਜਿਹੜੇ ਵੀ ਵੀਰ ਵੱਖ-ਵੱਖ ਸੰਸਥਾਵਾਂ ਦੇ ਵਿੱਚ ਇਹਨਾਂ ਬਜ਼ੁਰਗਾਂ ਨੂੰ ਰੱਖਦੇ ਆ, ਸੋ ਜੇ ਸਾਡੀ ਉਹ ਵੀਡੀਓ ਨੂੰ ਵੇਖਣ, ਇਹ ਮਾਤਾ ਸਿਮਰ ਕੌਰ ਆ, ਘਰ ਵਾਲੇ ਦਾ ਨਾਂ ਕੀ ਆ?
ਚਰਨ ਸਿੰਘ।
ਚਰਨ ਸਿੰਘ, ਪਿੰਡ ਲੀਲ ਖੁਰਦ, ਨੇੜੇ ਵਡਾਲਾ ਗ੍ਰੰਥੀਆਂ, ਹਲਕਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੀ ਇਹ ਮਾਤਾ ਰਹਿਣ ਵਾਲੀ ਆ। ਸੋ ਬਜ਼ੁਰਗ ਮਾਤਾ ਨੂੰ ਜਿਹੜਾ ਜ਼ਰੂਰ ਆਸਰਾ ਦਿੱਤਾ ਜਾਵੇ। ਇਹ ਪਰਿਵਾਰ ਵਾਲੇ ਜਿਹੜੇ ਇਹ ਪਿੰਡ ਦੇ ਲੋਕ ਆ, ਜ਼ਰੂਰ ਮਾਤਾ ਦੀ ਮਦਦ ਕਰਦੇ ਆ ਸਿਮਰਨ ਕੌਰ ਦੀ, ਪਰ ਹਾਲ ਦੀ ਘੜੀ ਜੋ ਹਾਲਾਤ ਦੇਖੇ ਆ, ਘਰ ਜੰਗਲ ਵਰਗਾ ਵਾ, ਇੱਥੇ ਪਖਾਨਾ ਨਹੀਂ ਹੈਗਾ। ਜੇ ਪਖਾਨਾ ਵਿਚਾਰਾ ਉਹ ਘਰ ਦੇ ਵਿੱਚ ਹੀ ਪਖਾਨਾ ਕਰਦੀ ਆ, ਜੰਗਲ ਪਾਣੀ ਘਰ ਦੇ ਵਿੱਚ ਹੀ ਮਾਤਾ ਕਰਦੀ ਆ, ਕਿਉਂਕਿ ਉਹਦੀ ਕੋਈ ਹੈ ਹੀ ਨਹੀਂ। ਇਸੇ ਕਰਕੇ ਤਾਂ ਮਾਪੇ ਪੁੱਤਾਂ ਨੂੰ, ਧੀਆਂ ਨੂੰ ਜਿਹੜਾ ਤਰਸਦੇ ਆ ਕਿ ਬੁਢਾਪੇ ਦੇ ਵਿੱਚ ਧੀਆਂ ਪੁੱਤ ਜਿਹੜੇ ਆ ਉਹ ਉਹਦਾ ਆਸਰਾ ਬਣਨਗੇ, ਪਰ ਇਹ ਨਿਭਾਗੀ ਜਿਹੜੀ ਮਾਂ ਵਾ, ਇਹਦੇ ਘਰ ਧੀ ਪੁੱਤ ਨਹੀਂ ਜੰਮਿਆ। ਸੋ ਇਹ ਵੇਖੋ, ਅਜੇ ਵੀ ਆਹ ਤੁਸੀਂ ਦੇਖ ਸਕਦੇ ਹੋ ਕਿ ਮਾਤਾ
ਮੇਰੇ ਅੱਖਾਂ ਦਾ ਇਲਾਜ ਕਰਾ ਦੋ, ਮੇਰੀ ਅੱਖਾਂ ਦਾ ਵੀ ਇਲਾਜ ਕਰਾ ਦੋ ਬਾਊ ਜੀ।
ਅੱਛਾ, ਅੱਖਾਂ ਦਾ ਇਲਾਜ ਕਰਾਉਣਾ ਵਾ?
ਅੱਖਾਂ ਦਾ ਇਲਾਜ ਕਰਾਉਣਾ, ਅੱਖਾਂ ਦਾ।
ਬਾਬੂ ਜੀ, ਇੱਧਰਲੇ ਬੰਨੇ ਆਓ, ਇੱਧਰਲੇ ਬੰਨੇ। ਨਹੀਂ ਪਤਾ ਲੱਗਦਾ। ਹਾਇਆ ਤੇ।
ਅੱਛਾ, ਅੱਖਾਂ ਦਾ ਇਲਾਜ ਕਰਾਉਣਾ ਵਾ।
ਇਹ ਬਾਬੂ ਜੀ।
ਅੱਖਾਂ ਦਾ ਇਲਾਜ ਕਰਾਉਣਾ ਵਾ।
ਆ ਮੈਂ ਨਹੀਂ ਆ, ਕੀ ਕਰਾਂ, ਕਿੱਥੇ ਜਾਵਾਂ ਮੈਂ? ਮੇਰਾ ਪੁੱਤ ਕੱਲਾ ਕੱਲਾ ਵਾ, ਉਹ ਵੀ ਇਹਦਾ ਵੱਡੀ ਦਾ ਜਟਾਣੀ ਦਾ ਮੁੰਡਾ ਵਾ। ਆ ਉਹ ਵੀ ਸਾਂਭੇ ਨਾ ਸਾਂਭੇ। ਇਹਦੀ ਚੱਲਦੀ ਗਰੀਬਣੀ ਦੀ ਨਾ, ਇਹ ਗਰੀਬਣੀ ਦੀ। ਇਹਨੂੰ ਨੌਕਰੀ ਦਓ ਕੋਈ, ਇਹਨੂੰ ਗਰੀਬਣੀ ਨੂੰ ਨੌਕਰੀ ਦਓ।
ਸੋ ਮਾਤਾ ਕਹਿੰਦੀ ਆ ਕਿ ਜਿਹੜੀ ਭੈਣ ਇੱਥੇ ਸਾਂਭਦੀ ਆ, ਉਹਦੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਸਰਕਾਰਾਂ ਦੇ ਕੋਲ ਇੰਨੀ ਫੁਰਸਤ ਕਿੱਥੇ ਕਿ ਉਹ ਲੋੜਵੰਦਾਂ ਨੂੰ ਨੌਕਰੀ ਦੇਵੇ। ਸੋ ਸਾਡੀ ਵੱਖ-ਵੱਖ ਸੰਸਥਾਵਾਂ ਜਿਹੜੀਆਂ ਇਹਨਾਂ ਬਜ਼ੁਰਗਾਂ ਨੂੰ ਸਾਂਭਦੀਆਂ ਨੇ, ਉਹਨਾਂ ਨੂੰ ਬੇਨਤੀ ਆ ਕਿ ਇਸ ਮਾਤਾ ਨੂੰ, ਇਹਨਾਂ ਦਾ ਪਿੰਡ ਲੀਲ ਖੁਰਦ ਆ, ਨੇੜੇ ਵਡਾਲਾ ਗ੍ਰੰਥੀਆਂ, ਹਲਕਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੀ ਆ ਇਹ ਮਾਤਾ। ਇਹ ਇੰਨੀ ਇਹਨਾਂ ਦੀ ਮਾਨਸਿਕ ਅਵਸਥਾ ਕਿ ਲਗਾਤਾਰ ਗੱਲ ਕਰਦੇ ਆ, ਲਗਾਤਾਰ ਬੋਲਦੇ ਆ, ਇਹਨਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਆ। ਸੋ ਅਸੀਂ ਚਾਹੁੰਦੇ ਆ ਕਿ ਇਹ ਜਿਹੜੀ ਮਾਤਾ ਵਾ, ਇਹ ਜਿਹੜੀ ਬਜ਼ੁਰਗ ਮਾਈ ਆ, ਇਹਨੂੰ ਜ਼ਰੂਰ ਕੋਈ ਨਾ ਕੋਈ ਜਿਹੜਾ ਸਾਂਭੇ ਔਰ ਇਸ ਮਾਤਾ ਦਾ ਜਿਹੜਾ ਅਗਲਾ ਜਿਹੜਾ ਜੀਵਨ ਬਚਿਆ ਵਾ, ਉਹ ਥੋੜਾ ਸੁਰਖਰੂ ਹੋ ਜਾਵੇ ਦੁੱਖਾਂ ਤੋਂ। ਇਹਦੀ ਅੱਖ।
6-7 ਮਹੀਨੇ ਹੋ ਗਏ ਜ਼ਿਆਦਾ ਹੀ। ਬੜੇ ਪੈਸੇ ਦੇਣ ਵਾਲੇ ਲੋਕਾਂ ਦੇ, ਜਿਹੜੇ ਚੁੱਕ ਚੁੱਕ ਖਾਂਦੇ ਨੇ, ਦੇਣੇ ਨਹੀਂ ਗੇ, ਬਦਦੁਆਈਆਂ ਦਿੰਦੇ ਲੋਕੀ।
ਪੈਨਸ਼ਨ ਨਹੀਂ ਮਿਲਦੀ?
ਉਹ ਫਿਰ ਤੇ ਬਾਬੂ ਜੀ ਮਿਲਦੀ ਆ, ਤੇ ਗਈ ਨੂੰ 4-5 ਮਹੀਨੇ ਹੋ ਗਏ ਗਈ ਨੂੰ, ਸਗੋਂ ਜ਼ਿਆਦਾ ਹੀ। ਹੁਣ ਮੈਂ ਕੱਲੀ ਕਿਹਦੇ ਨਾਲ ਜਾਵਾਂ?
ਮਾਤਾ ਕਹਿੰਦੀ 6-7 ਮਹੀਨੇ ਹੋ ਗਏ ਆ, ਪੈਨਸ਼ਨ ਨਹੀਂ ਮਿਲੀ। ਲੋਕਾਂ ਕੋਲ ਕਹਿੰਦੀ ਮੈਂ ਪੈਸੇ ਚੁੱਕ ਚੁੱਕ ਕੇ ਖਾਧੇ ਆ, ਉਹਨਾਂ ਦੀ ਬਦਦੁਆ ਲੱਗੂਗੀ ਮੈਨੂੰ।
ਜੇਠ ਦੀ ਕੁੜੀ।
ਬੜੇ ਹਾਲਾਤ ਜਿਹੜੇ ਨਾ,
ਉਹ ਵੀ ਆਪਣੀ ਨੌਕਰੀ ਤੇ ਜਾਂਦੀ ਆ, 8 ਵਜੇ ਤੇ 5 ਵਜੇ ਘਰ ਆਉਂਦੀ ਆ।
ਸਾਨੂੰ ਸਰਕਾਰ ਤੋਂ ਜਾਂ ਹੋਰ ਕਿਸੇ ਤੋਂ ਕੋਈ ਆਸ ਨਹੀਂ।
ਫੇਰ ਕਿਤੇ ਲੈ ਕੇ ਜਾਊਗੀ।
ਜਿਹੜੇ ਬਜ਼ੁਰਗਾਂ ਨੂੰ ਸਾਂਭਣ ਵਾਲੇ ਵੀਰ ਆ, ਉਹਨਾਂ ਤੋਂ ਸਾਨੂੰ ਆਸ ਆ। ਕਲਮ ਨਬਜ਼ ਪੰਜਾਬ ਦੀ news ਲਈ ਕੁਲਦੀਪ ਸਿੰਘ ਜਾਫਲਪੁਰ, ਪਿੰਡ ਲੀਲ ਖੁਰਦ, ਜ਼ਿਲ੍ਹਾ ਗੁਰਦਾਸਪੁਰ ਤੋਂ।
ਨੌਕਰੀਆਂ ਵਧਣ, ਤੁਹਾਡੀਆਂ ਤਨਖਾਹਾਂ ਵਧਣ।
ਮਾਤਾ, ਕੌਣ ਸਾਂਭਦਾ ਤੈਨੂੰ?
ਮੈਨੂੰ ਕਿਹਨੇ ਸਾਂਭਣਾ, ਮੋਇਆਂ ਨੇ।
ਤੇਰੇ ਬੱਚੇ ਕਿੱਥੇ ਆ?
ਆਏ ਹਾਏ ਬਾਊ ਜੀ, ਅੰਨ੍ਹਿਆਂ ਦੇ ਗਾੜੀ ਰੋਣਾ ਕੀ ਆ? ਅੰਨ੍ਹਿਆਂ ਦੇ ਗਾੜੀ ਰੋਣਾ ਤੇ ਕਹਿੰਦੇ ਕੀ ਖਾਵਾਂ? ਕੋਈ ਨਹੀਂ ਹੋਇਆ। ਜੇ ਮਹਾਰਾਜ ਚੁਣੀ ਚੁਣੀ, ਬਾਊ ਜੀ, ਜੇ ਚੁਣੀ ਮੇਰੇ ਤੇ ਲਾਗੋਂ ਪਤਾ ਨਹੀਂ ਕੀ ਹੋ ਗਿਆ ਮੈਨੂੰ।
ਬਾਬਾ ਜੀ ਦੀ ਬਾਜੀ ਮਹਾਰਾਜ ਦੀ, ਉਹ ਵੀ ਲੈ ਗਏ ਖੋਹ ਕੇ ਮਹਾਰਾਜ।
ਹੋਇਆ ਸੀ ਬੱਚਾ?
ਨਹੀਂ, ਕੋਈ ਨਹੀਂ।
ਤੇ ਬਾਜੀ ਕਿਹੜੀ ਖੋਹ ਲਈ ਫਿਰ?
ਉਹ ਬਾਊ ਜੀ, ਆ ਮੇਰੀ ਵੱਡੀ ਹੈ, ਇਹ ਮੇਰੀ ਵੱਡੀ ਜਠਾਣੀ ਹੈ। ਹਾਂਜੀ, ਇਹ ਮੈਨੂੰ ਧੁੱਪੇ ਖੜੇ, ਇਹ ਮੈਨੂੰ ਛਾਵੇਂ ਖੜੇ, ਇਹ ਮੈਨੂੰ ਬਾਹਰ ਖੜੇ। ਤੇ ਅੱਜ ਪਾਣੀ ਨਹੀਂ ਦੇ ਕੇ ਗਈ ਘੁੱਟ ਪੀਣ ਵਾਸਤੇ, ਤੇ ਮੈਨੂੰ ਗੁੱਸੇ ਹੋਣੀ ਹੈ। ਧੀਏ ਮੈਨੂੰ ਪਾਣੀ ਦੇ ਜਾਂਦੀ ਪੀਣ ਵਾਸਤੇ। ਹੈਂ।
ਤੇ ਤੇਰੀ ਕੁੜੀ ਕਿੱਥੇ ਆ? ਤੂੰ ਕਹਿੰਦੀ ਇੱਕ ਮੇਰੀ ਕੁੜੀ ਹੈਗੀ ਆ।
ਓ ਬਾਊ ਜੀ, ਦੱਸਦੇ ਨਹੀਂ।
ਆਪੇ ਦੱਸ।
ਦੱਸ ਦੇ। ਧੀ ਪੁੱਤ ਮੈਂ ਤੈਨੂੰ ਦੱਸਾਂ ਬਾਊ ਜੀ, ਕੋਈ ਨਹੀਂ ਹੋਇਆ। ਕੋਈ ਨਹੀਂ ਹੋਇਆ। ਉਹ ਤਾਂ ਜੇ ਦੇਰ ਦੀਆਂ ਕੁੜੀਆਂ, ਦੇਰ ਦੀਆਂ। ਦੇਰ ਦੀਆਂ ਕੁੜੀਆਂ ਮੇਰੀਆਂ। ਉਹ ਮਹਾਰਾਜ ਦੇਣ ਵਾਲਾ, ਉਹ ਸਤਿਗੁਰ ਆਵੇ, ਉਹ ਚਾਚੇ ਪਤਾ ਤੋਂ ਵੀ ਬਾਬੇ ਭਰਸੇ ਦਾ ਭਲਾ ਹੋਵੇ। ਮੈਨੂੰ ਆਂਹਦਾ ਸੀ, ਕੁੜੀਏ, ਫੈਲ ਲਿਆ ਫੈਲ। ਮੈਂ ਬਾਬਾ ਜੀ, ਮੈਨੂੰ ਨਹੀਂ ਪਤਾ ਕਿੱਥੋਂ ਫੈਲ ਮਿਲਦੀ ਤੇ ਨਾ ਮੈਨੂੰ ਪਤਾ ਲੱਗੇ ਕਿੱਥੋਂ ਆਉਂਦੀਆਂ ਵਾ। ਤੇ ਆ ਲਓ, ਤੁਸੀਂ ਆਪੇ ਲਿਆ ਦਿਓ। ਉਹਨਾਂ ਨੇ ਮੇਰੀ ਫੈਲ ਲਿਆ ਕੇ ਦਿੱਤੀ।
ਸਿਹਤ ਠੀਕ ਆ ਤੇਰੀ?
ਹਾਂਜੀ।
ਸਿਹਤ ਠੀਕ ਆ?
ਵੇਖ ਲਓ ਜੀ, ਤੇਰੀ ਹੈਗੀ ਹੈ।
ਅੱਛਾ, ਕੋਈ ਬਿਮਾਰੀ ਤੇ ਨਹੀਂ ਹੈਗੀ?
ਨਾ, ਨਾ, ਉਹ ਮਹਾਰਾਜ, ਉਹ ਮਹਾਰਾਜ ਵਾ। ਆ ਮੈਂ ਆਨਾ ਤੋਂ ਕਦੇ ਨਹੀਂ ਹੈਗੀ ਆ ਬਿਮਾਰੀ, ਮਹਾਰਾਜ ਲਾਵੇ ਹੀ ਨਾ। ਬੜੇ ਲੋਕ ਇਸ ਤਰ੍ਹਾਂ ਹੋਏ ਜੇ ਬਾਬੂ ਜੀ, ਬੜੇ ਲੋਕ ਇਸ ਤਰ੍ਹਾਂ ਬਿਮਾਰੀ ਤੋਂ, ਬੜੇ ਲੋਕ ਇਸ ਤਰ੍ਹਾਂ ਹੋਏ ਜੇ। ਪਿਓ ਆਈ, ਉਹ ਵੀ ਤਾਂ ਪਾਵਰ ਨੌਕਰੀ ਕਰਦਾ ਸੀ ਪਹਿਲਾਂ, ਨਿੱਕਾ ਹੁੰਦਾ ਫੌਜੀ।
ਇੱਥੇ ਚੁੰਨੀ ਚੁੰਨੀ ਹੈਗੀ?
ਨਿੱਕਾ ਹੁੰਦਾ ਫੌਜੀ ਭਰਿਆ। ਨਾ, ਪਹਿਲਾਂ ਫੌਜੀ।
ਅੰਦਰ ਚੁੰਨੀ।
ਫੌਜੀ ਤੇ ਮੁੜ ਕੇ ਦੁੱਧ ਡੱਬੇ ਢੋਣ। ਦੁੱਧ ਦੇ ਢੋਇਆ।
ਤੁਹਾਡੇ ਘਰ ਵਾਲੇ ਨੇ?
ਹਾਂਜੀ। ਦੱਸ ਕੀ ਕਹਿੰਦਾ?
ਤੁਹਾਡਾ ਘਰ ਵਾਲਾ ਕੀ ਕਰਦਾ ਸੀਗਾ?
ਉੱਚਾ ਵੀ ਸੁਣਦਾ ਬਾਬਾ ਜੀ ਭਾਜੀ ਮੈਨੂੰ।
ਮੈਂ ਕਿਹਾ ਤੁਹਾਡੇ ਘਰ ਵਾਲਾ ਕੀ ਕਰਦਾ ਸੀ?
ਡਰਾਈਵਰੀ।
ਘਰ ਵਾਲਾ?
ਆਹੋ, ਉਹ ਤੁਹਾਨੂੰ ਮੈਂ ਦੱਸੀ ਨੀ ਗੱਲ। ਡਰਾਈਵਰੀ। ਡੋਡੇ ਵੀ ਖਾ ਲੈ, ਡੋਡੇ ਵੀ ਖਾ ਲੈ, ਅਫੀਮ ਵੀ ਖਾ ਲੈ, ਤਮਾਕੂ ਵੀ ਖਾ ਲੈ, ਨਸ਼ੇ ਦੀਆਂ ਗੋਲੀਆਂ ਵੀ ਖਾ ਲੈ। ਜਦੋਂ ਫਿਰ ਰਹਿ ਗਿਆ ਨਾ, ਗੱਡੀ ਪਾਈ, ਟਰੱਕ ਪਾਇਆ ਸੀ 1,30,000 ਦਾ, ਦੱਸੋ ਪਾਇਆ। ਹੈਂ, ਤੇ ਉਹ ਵੀ ਅੱਗ ਦੇ ਭਾਅ ਪਾਇਆ ਬਾਊ ਜੀ। ਤੇ ਉਹ ਵੀ ਆਲੂਆਂ ਦੇ ਭਾਅ ਵੇਚਿਆ।
ਅੱਗ ਦੇ ਭਾਅ ਲਿਆ ਤੇ ਆਲੂਆਂ ਦੇ ਭਾਅ ਵੇਚਿਆ।
ਦੱਸੋ ਕੀ ਕਹਿੰਦੇ, ਦੱਸਦੇ ਨਹੀਂ ਮੈਨੂੰ।
ਕਰੀ ਗਿਆ, ਮੈਂ ਕੀ ਦੱਸਾਂ।
ਸੁਣਦਾ ਨਹੀਂ ਬਾਬਾ, ਬਾਊ ਜੀ।
ਬਹੁਤ ਮਹਿੰਗਾ ਲਿਆ ਸੀ ਤੇ ਫਿਰ ਆਲੂਆਂ ਦੇ ਭਾਅ ਵੇਚਤਾ।
ਹਾਂ, 1,30,000 ਦਾ ਸੀ। ਤੇ ਪਤਾ ਨਹੀਂ।
ਤੇ ਇਹ ਦਿਸਣਾ ਕਦੋਂ ਦਾ ਹਟਿਆ ਵਾ?
ਤੇ ਸੁਣਦਾ ਨਹੀਂ, ਕੀ ਆਖਿਆ ਤੁਸੀਂ?
ਆਹ ਅੱਖਾਂ ਕਦੋਂ ਦੀਆਂ ਅੰਨ੍ਹੀਆਂ ਹੋਈਆਂ ਵਾ?
ਆ 2 ਕੁ ਮਹੀਨੇ ਹੋ ਗਏ, 3 ਕੁ।
ਪਹਿਲਾਂ ਲੱਭਦਾ ਸੀ?
ਬੜਾ।
ਪਹਿਲਾਂ ਲੱਭਦਾ ਸੀ।
ਬਾਊ ਜੀ, ਮੈਂ ਝੂਠ ਨਹੀਂ ਮਾਰਦੀ। ਆਹ ਚੁੱਕੀ ਚੁਗਾਠ ਤੇ ਬੈਠੀ ਆ ਮੈਂ। ਮਿੰਟ ਦਾ ਕੋਈ ਮਿਹਣਾ ਨਹੀਂ ਗਾ।
ਤੇ ਹੁਣ ਰੋਟੀ ਕੌਣ ਦਿੰਦਾ ਤੈਨੂੰ ਰੋਟੀ?
ਆਹ ਵੇਖੋ, ਆਹ ਵਾ, ਆਹ ਮੇਰੀ ਵੱਡੀ ਦਿੰਦੀ ਆ। ਰੋਟੀ ਵੱਡੀ ਦਿੰਦੀ ਆ, ਵੱਡੀ ਚਾਹ ਦਿੰਦੀ ਆ। ਅੱਜ ਰੋਟੀ ਥੋੜ੍ਹੀ ਲਿਆਈ ਤੇ ਮੈਨੂੰ ਆਦਤ ਮੇਰੀ ਗੰਦੀ, ਦੁਪਹਿਰੇ ਵੀ ਖਾਣੀ ਆ ਬਾਊ ਜੀ।
ਤੇ ਉਹ ਕਹਿੰਦੇ ਦੁਪਹਿਰੇ ਵੀ ਦਵਾਂਗੇ, ਕਹਿੰਦੇ ਦੁਪਹਿਰਾਂ ਨੂੰ ਵੀ ਦਵਾਂਗੇ।
ਦਿੰਦੇ ਆ ਬਾਊ ਜੀ, ਦਿੰਦੇ ਆ ਤੁਹਾਡੇ ਪੈਰਾਂ ਪਿੱਛੇ, ਉਹ ਸਤਿਗੁਰ ਦੇ ਪੈਰਾਂ ਪਿੱਛੇ। ਤੇ ਪਾਣੀ ਨਹੀਂ, ਮੈਂ ਜੀ ਨੂੰ ਕੁਝ ਨਹੀਂ।
ਜੀ ਨੂੰ ਕੁਝ ਹੁੰਦਾ ਵਾ?
ਤੈਨੂੰ ਪਤਾ ਕੀ ਹੁੰਦਾ ਵਾ?
ਸੋ ਦੋਸਤੋ, ਸਿਆਣੇ ਆਖਦੇ ਆ ਕਿ ਰੱਬਾ ਗਰੀਬੀ ਦੇ ਦੀਂ, ਪਰ ਕਿਸੇ ਨੂੰ ਬਦਨਸੀਬੀ ਨਾ ਦੇਵੀਂ।
ਕੌਣ ਤੇ ਮੈਂ ਕੌਣ ਹੈ।
ਇਹ ਮਾਤਾ ਦਾ ਨਾਂ ਕੀ
ਤੇ ਖਾਈਆਂ ਖਾ ਲਾਂਗੇ, ਨਹੀਂ ਤੇ ਚੱਲ।
ਹੈਂ?
ਉਹ ਵੀ ਹੁਣ ਦਰਦ ਹੋਣੇ।
ਇਹ ਮਾਈ ਸਿਮਰ ਕੌਰ, ਇਹਦੇ ਘਰ ਵਾਲੇ ਦਾ ਕੀ ਨਾਮ?
ਚਾਹ ਦੇਗੀ।
ਹੈਂ?
ਉਹ ਚਾਹ।
ਤੇਰੇ ਘਰ ਵਾਲੇ ਦਾ ਕੀ ਨਾਂ ਸੀ?
ਚਰਨ ਸਿੰਘ।
ਤੇ ਤੇਰਾ ਕੀ ਨਾਮ ਆ?
ਔਰ ਪੁੱਛ ਵੱਡੀ ਨੂੰ।
ਨਹੀਂ, ਤੇਰਾ ਨਾਂ ਕੀ ਆ?
ਮੇਰਾ ਨਾਂ ਸਿਮਰਜੀਤ ਹੈ।
ਸਿਮਰ?
ਸਿਮਰਜੀਤ ਹੈ।
ਸਿਮਰਜੀਤ।
ਹਾਂ।
ਅੱਛਾ।
ਤੇ ਉਹ ਵੀ ਵਿਚਾਰੇ 2 ਸਾਲ ਹੋ ਗਏ, 3, ਉਹ ਵੀ ਵਿਚਾਰਾ ਗਿਆ ਵਾ।
ਲੋਕ ਚਾਹੁੰਦੇ ਆ ਕਿ ਮਾਤਾ ਦੀ ਜੇਕਰ ਕਿਸੇ ਨੇ ਮਦਦ ਕਰਨੀ ਆ, ਕੋਈ ਮੰਥਲੀ ਪੈਨਸ਼ਨ ਲਾਉਣੀ ਆ, ਕੋਈ ਸਹਾਇਤਾ ਦੇਣੀ ਆ, ਸੋ ਆਹ ਜਿਹੜੀ ਭੈਣ ਆ, ਇਹਨਾਂ ਦੇ ਫੋਨ ਨੰਬਰ ਤੇ ਸੰਪਰਕ ਕਰਕੇ ਇਹਨਾਂ ਦੇ ਖਾਤੇ ਵਿੱਚ ਪੈਸੇ ਪਾਏ ਜਾਣ, ਜਿਹੜੇ ਇਹਨਾਂ ਨੂੰ ਸੰਭਾਲਦੇ ਆ। ਸੋ ਭੈਣ ਜੀ, ਤੁਸੀਂ ਆਪਣਾ ਨੰਬਰ ਬੋਲ ਦਿਓ। ਹਾਂਜੀ, ਹਾਂਜੀ।
ਮੇਰਾ ਨੰਬਰ ਹੈਗਾ ਜੀ 82643 ਤੇ 20121।
ਰੱਬ ਜੀ ਤੁਹਾਡੀ ਬੜੀ ਉਮਰ ਮੇਰੀ ਉਮਰ ਬਾਬਾ ਜੀ।
ਇੱਕ ਵਾਰੀ ਫੇਰ ਬੋਲ ਦਿਓ।
82643 20121।
ਪੈਨਸ਼ਨਾਂ ਵਧਾਓ ਥੋੜ੍ਹੀਆਂ ਜਿਹੀਆਂ।
ਸੋ
ਤੁਹਾਡੀ ਪੈਨਸ਼ਨ ਵਧਾਓ ਗਰੀਬਣੀ ਦੀ।
ਇਹ ਭੈਣ ਦਾ ਨੰਬਰ ਆ, ਜਿਹੜੇ ਵੀਰ ਨੇ ਵੀ ਮਦਦ ਕਰਨੀ ਆ, ਅਸੀਂ ਸਕਰੀਨ ਦੇ ਉੱਤੇ ਵੀ ਕੋਸ਼ਿਸ਼ ਕਰਾਂਗੇ ਕਿ ਇਹ ਨੰਬਰ ਜਿਹੜਾ ਉਹ ਪਾ ਦਿੱਤਾ ਜਾਵੇ। ਤੇ ਤੁਸੀਂ ਮਾਤਾ ਦੀ ਹਾਲਤ ਭਲੀ ਭਾਂਤ ਜਾਣਦੇ ਹੋ।